ਬਈ ਆਪਣਾ ਰਾਤ ਦੇ ਵੱਜ ਗਏ ਆ ਪੂਰੇ 12, ਹਨਾ, ਤੇ ਸ੍ਰੀਨਗਰ ਘੁੰਮ ਕੇ ਤੇ ਆਪਾਂ, ਇਹ ਸਾਡੇ ਬਾਈ ਜੀ ਆ, ਇਹਨਾਂ ਦੇ ਕੋਲ ਆ ਕੇ ਸਟੇ ਕੀਤਾ ਤੇ ਆਹ ਸਾਡੀਆਂ ਮਹਾਨ ਹਸਤੀਆਂ ਬੈਠੀਆਂ, ਹਨਾ। ਇਹ ਭਰਾ ਆਪਣਾ ਮਹਿਮਾਨ ਨਵਾਜ਼ੀ, ਮਹਿਮਾਨ ਨਵਾਜ਼ੀ। ਓ ਬੱਲੇ ਬੱਲੇ ਬੱਲੇ। ਠੀਕ ਹੈ ਜੀ। ਇਹ ਭਰਾ, ਇਹ ਆਪਣਾ ਰਾਜਾ ਬਾਈ ਆ ਤੇ ਰਾਜੇ ਬਾਈ ਦੇ ਇਹ ਦੋਸਤ ਆ। ਠੀਕ ਆ। ਸਫ਼ਰ ਬੜਾ ਲੰਮਾ ਸੀਗਾ ਤੇ ਲੰਮਾ ਸਫ਼ਰ ਕਰਕੇ ਪਹੁੰਚੇ ਆ ਬਾਈਆਂ ਦੇ ਕੋਲੇ। ਤੇ ਬਾਕੀ ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕੱਲ੍ਹ ਦਾ ਪ੍ਰੋਗਰਾਮ ਜਿਹੜਾ ਹੋਊਗਾ, ਉਹ ਫਿਰ ਤੁਹਾਡੇ ਨਾਲ ਕੱਲ੍ਹ ਨੂੰ ਡਿਸਕਸ ਕਰਾਂਗੇ, ਹਨਾ। ਠੀਕ ਹੈ ਜੀ। ਤੇ ਠੀਕ ਆ ਵੀਰੇ, ਬਾਕੀ ਗੱਲਾਂ ਕੱਲ੍ਹ ਨੂੰ ਕਰਾਂਗੇ ਫਿਰ ਆਪਾਂ। ਲਓ ਬਈ, ਇਹ ਰਾਤ ਦਾ ਟਾਈਮ ਆ ਤੇ ਮਹਿਮਾਨ ਨਵਾਜ਼ੀ ਜਿਹਨੂੰ ਆਪਾਂ ਕਹਿ ਦਿੰਦੇ ਆ, ਹਨਾ। ਬੜਾ ਸੋਹਣਾ ਯਾਰ, ਆਹ ਦੇਖੋ ਲੱਕੜਾਂ ਦੇ ਘਰ, ਉੱਤੋਂ ਨਾ ਛੱਤਾਂ ਜਿਹੜੀਆਂ ਲੱਕੜ ਦੀਆਂ ਦੇਖੋ ਆ ਗਏ, ਹਨਾ। ਤੇ ਇਹਦੇ ਉੱਤੇ ਉਹ ਪਾਈਆਂ ਉਹਨਾਂ ਨੇ, ਸਲੈਬਾਂ ਪਾਈਆਂ ਹੋਈਆਂ, ਠੀਕ ਆ। ਆਹ ਆਪਣੇ ਬਿਸਤਰੇ ਲਾ ਤੇ ਆ ਜੀ, ਠੀਕ ਆ। ਆਹ ਸਲੈਬਾਂ ਪਾਈਆਂ, ਆਹ ਬਿਸਤਰੇ ਲਾ ਤੇ ਆ, ਮੁੰਡੇ ਪੈ ਗਏ ਬਿਸਤਰਿਆਂ ਦੇ ਵਿੱਚ। ਤੇ ਇਹ ਨਹੀਂ ਬਿਸਤਰਾ ਮਿੱਤਰਾ ਤੇਰਾ ਪਰਲਾ। ਨਹੀਂ, ਐ ਨਾ ਕਰ ਯਾਰ। ਹਾਂਜੀ, ਅੱਜ ਸਵੇਰ ਦਾ ਟਾਈਮ ਹੋ ਗਿਆ ਤੇ ਇਹ ਆਪਾਂ ਇੱਥੇ ਰਾਤ ਸਟੇ ਕੀਤਾ ਸੀਗਾ। ਜਿਹੜਾ ਵੱਡਾ ਹਾਲ ਆ, ਆਪਣਾ ਇੱਕ ਦੋਸਤ ਆ ਜਿਹੜਾ ਆਪਣੇ ਨਾਲ ਆਇਆ, ਉਹਦੇ ਯਾਰ ਬੇਲੀਆਂ ਦਾ ਇਹ ਕੁੱਪਵਾੜਾ, kashmir ਦੇ ਵਿੱਚ ਕੁੱਪਵਾੜਾ, ਉਹਦੇ ਕੋਲੇ ਇੱਕ ਪਿੰਡ ਆ, ਉੱਥੇ ਸਟੇ ਕੀਤਾ ਸੀ। ਬੜਾ ਆਨੰਦ ਆਇਆ ਵੀ ਸੌਣ ਦਾ, ਠੀਕ ਆ। ਵੀ ਇਹ ਪਤਾ ਹੀ ਨਹੀਂ ਲੱਗਿਆ ਵੀ ਆਪਾਂ ਕਿਤੇ ਪਏ ਆ, ਪਰਿਵਾਰ 'ਚ ਇੱਕ ਪਿੰਡ 'ਚ, ਹਨਾ, ਆ ਕੇ ਆਪਾਂ ਘਰੇ ਸਟੇ ਕੀਤਾ ਸੀ। ਉਹ ਯਾਰ ਬੜੀ ਵਧੀਆ ਮਹਿਮਾਨਬਾਜ਼ੀ ਕੀਤੀ ਇਹਨਾਂ ਨੇ, ਹਨਾ, ਖਾਤਰਦਾਰੀ ਬਹੁਤ ਕੀਤੀ। ਜਿੱਦਾਂ ਆਪਣੇ ਘਰੇ ਕੋਈ ਪ੍ਰਾਹੁਣਾ ਹੁੰਦਾ, ਆਪਾਂ ਉਹਦੀ ਸੇਵਾ ਕਰਦੇ ਨਾ ਪੂਰਾ ਜ਼ੋਰ ਲਾ ਕੇ, ਹਨਾ, ਇੱਦਾਂ ਜ਼ੋਰ ਲਾ ਕੇ ਸਾਡੀ ਸੇਵਾ ਕੀਤੀ ਵਿਚਾਰਿਆਂ ਨੇ। ਬੜਾ ਸੋਹਣਾ ਮਾਹੌਲ। ਇੱਕ ਚੀਜ਼ ਆ ਦੇਖੋ, ਲੱਕੜ ਦੀਆਂ ਛੱਤਾਂ, ਇਹ ਕਹਿੰਦੇ ਜਿਹੜੀ ਲੱਕੜ ਪਾਈ ਹੈ ਨਾ ਅਸੀਂ ਉੱਤੇ, ਕਹਿੰਦੇ 100 ਸਾਲ ਤੱਕ ਖਰਾਬ ਨਹੀਂ ਹੁੰਦੀ ਇਹ। ਕਹਿੰਦੇ ਵੀ ਲੋਹਾ ਖਰਾਬ ਹੋ ਜਾਊਗਾ, ਲੱਕੜ ਨਹੀਂ ਖਰਾਬ ਹੁੰਦੀ ਇਹ। ਕਹਿੰਦੇ ਵੀ ਬਾਕੀ ਆ ਬਾਹਰ ਦਾ ਮਾਹੌਲ ਦਿਖਾਉਣੀ ਇੱਕ ਮਿੰਟ। ਇੱਥੇ ਸੇਬ ਦੇ ਜੰਗਲ ਬਹੁਤ ਆ ਇੱਥੇ, ਸੌਰੀ, ਸੇਬ ਦੇ ਨਾ ਉਹ ਆ ਬਾਗ ਬਹੁਤ ਆ, ਹਨਾ, ਜੰਗਲਾਂ ਦੇ ਵਿੱਚ ਇੱਦਾਂ ਬੜਾ ਸੋਹਣਾ ਮਾਹੌਲ ਆ। ਸਵੇਰ ਦਾ ਵਿਊ ਆ, ਹਨਾ, ਆਵੇ ਘਰੇ ਰਹੇ ਸੀ ਆਪਾਂ, ਠੀਕ ਆ। ਬਾਕੀ ਇੱਥੋਂ ਦੇ ਜਿਹੜੇ ਘਰ ਆ ਬੜੇ ਸੋਹਣੇ ਆ, ਫੀਲਿੰਗ ਆਉਂਦੀ ਆ ਜਿੱਦਾਂ ਆਪਾਂ ਬਾਹਰਲੇ ਦੇਸ਼ਾਂ 'ਚ ਰਹਿੰਦੇ ਹੁੰਦੇ ਆ। ਬੜਾ ਵਧੀਆ ਮਾਹੌਲ ਆ, ਹਾਂ, ਬਹੁਤ ਵਧੀਆ ਯਾਨੀ ਕਿ। ਬਾਕੀ ਇੱਥੋਂ ਦੇ ਲੋਕ ਆ ਨਾ ਜਿਹੜੇ, ਉਹ ਜ਼ਿਆਦਾ ਥੱਲੇ ਪੈਂਦੇ ਆ, ਬੈੱਡਾਂ ਬੁੱਡਾਂ ਤੇ ਨਹੀਂ ਪੈਂਦੇ। ਉਹ ਕਹਿੰਦੇ ਸਾਨੂੰ ਸਕੂਨ ਮਿਲਦਾ ਥੱਲੇ ਪੈ ਕੇ। ਠੀਕ ਆ ਜੀ। ਆਹ ਇੱਥੋਂ ਦਾ ਤੁਸੀਂ ਵਿਊ ਦੇਖ ਹੀ ਲਿਆ ਤੇ ਬਾਕੀ ਹੁਣ ਫਿਰ ਆਪਾਂ ਚੱਲਦੇ ਹਾਂ ਥੱਲੇ ਤੇ ਫਿਰ ਆਪਾਂ ਥੱਲੇ ਚੱਲ ਕੇ ਦੇਖਦੇ ਹਾਂ। ਆਹ ਦੇਖੋ, ਇੱਥੇ ਸਾਰੇ ਇਹਨਾਂ ਨੇ ਗਲੀਚੇ ਵਿਛਾਏ ਹੋਏ ਆ, ਉੱਤੋਂ ਛੱਤ ਆ ਉਹ ਵੀ, ਹਨਾ, ਆਹ ਲੱਕੜ ਦੀਆਂ ਸਪੋਰਟਾਂ ਲਾ ਕੇ ਬਣਾਈ ਵੀ ਆ, ਤਾਂ ਛੱਤ ਟੀਨਾਂ ਪਾਈਆਂ ਹੁੰਦੀਆਂ। ਆਹ ਥੱਲੇ ਵੀ ਗਲੀਚੇ, ਇਹ ਚੱਪਲਾਂ ਲੈ ਕੇ ਨਹੀਂ ਅੰਦਰ ਆਉਂਦੇ। ਬਾਹਰ ਦਾ ਵਿਊ ਜਿੱਦਾਂ ਨਾ ਉੱਦਾਂ ਚੱਪਲ ਲੈ ਕੇ ਅੰਦਰ ਨਹੀਂ ਵੜਦੇ, ਜਿੱਦਾਂ ਆਪਣੇ ਤਾਂ ਚੱਪਲਾਂ ਲੈ ਕੇ ਤੁਰੇ ਫਿਰਦੇ ਆ, ਹਨਾ, ਵੀ ਇੱਦਾਂ ਦਾ ਕੰਮ ਨਹੀਂ ਹੈਗਾ ਚੱਪਲ ਲੈ ਕੇ ਅੰਦਰ ਆਉਣਾ, ਠੀਕ ਆ। ਤੇ ਚੱਪਲ ਬਾਹਰ ਰੱਖਣੀ ਪੈਂਦੀ ਆ, ਜਿੱਦਾਂ ਆਪਣੇ ਬਾਹਰਲੇ ਦੇਸ਼ਾਂ ਦਾ ਵੇਖਿਆ ਨਾ ਆਪਾਂ, ਬਾਹਰ ਚੱਪਲਾਂ ਲਾਹ ਕੇ ਅੰਦਰ ਫੇਰ ਆਉਂਦੇ ਆ, ਉੱਦਾਂ ਦਾ ਮਾਹੌਲ ਆ ਇੱਥੇ।
ਤੇ ਆਹ ਦੇਖੋ ਹਨਾ, ਇੱਥੇ ਗੇਟ ਤੇ ਹੁਣ ਸਾਡੇ ਬੂਟ ਪਏ ਹੋਣਗੇ। ਆਹ ਪਏ ਬੂਟ। ਠੀਕ ਆ। ਤੇ ਆਹ ਇਹਨਾਂ ਦੀ ਬਾਗ ਬਗੀਚੀ ਆ, ਸਬਜ਼ੀ ਵਗੈਰਾ ਲਾਈ ਹੋਈ ਆ। ਜਿੱਦਾਂ ਆਹ ਘਰ ਆ, ਇੱਥੇ ਟੀਨਾਂ ਜਿਹੜੀਆਂ ਟੀਨਾਂ, ਆਹ ਕੁਛ ਪੁਰਾਣਾ ਵਿਊ ਆ ਹਨਾ। ਜਿੱਦਾਂ ਹੁਣ ਆਹ ਬਾਈਆਂ ਦਾ ਘਰ ਵੀ ਮੈਂ ਤੁਹਾਨੂੰ ਦਿਖਾਊਂਗਾ, ਠੀਕ ਆ। ਤੇ ਕੁਛ ਨਹੀਂ, ਚੱਪਲ ਮਿਲੇਗੀ? ਹਾਂ, ਦੇ ਦਿਓ ਚੱਪਲ। ਉਹ ਆਪਣੀ ਗੱਡੀ ਖੜੀ ਆ ਤੇ ਬਾਈਆਂ ਨੇ ਆਪਣੀ ਬੜੀ ਖਾਤਰਦਾਰੀ ਕੀਤੀ ਵਿਚਾਰਿਆਂ ਨੇ, ਹਨਾ, ਬੜੀ ਸੇਵਾ ਕੀਤੀ ਵਿਚਾਰਿਆਂ ਨੇ ਇਹਨਾਂ ਨੇ ਆਪਣੀ। ਉਹ ਸਾਡੇ ਚੋਬਰ ਖੜੇ ਆ ਦੋ ਤਿਆਰ ਹੋ ਕੇ। ਤੇ ਇੱਥੇ ਨਾ ਜਿਹੜੇ ਘਰ ਪਾਏ ਹੋਏ ਆ, ਜਿਵੇਂ ਇੱਕ ਇਹ ਆਹ ਦੇਖੋ ਸਾਹਮਣੇ ਹਨਾ, ਇਹ ਇੰਨਾ ਵਧੀਆ ਵਿਊ ਆ ਵੀ ਆਪਾਂ ਨੂੰ ਇੱਥੇ ਦਾ ਫੀਲ ਹੁੰਦਾ ਵੀ ਜਿਵੇਂ ਆਪਾਂ ਬਾਹਰ ਦੇ ਫੋਰਨ ਕੰਟਰੀ ਹੁੰਦੀ ਨਾ, ਬਾਹਰ ਦੀਆਂ ਫੋਰਨ ਕੰਟਰੀਆਂ ਹੁੰਦੀਆਂ, ਵੀ ਜਿੱਦਾਂ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਆ ਗਏ ਹਾਂ, ਠੀਕ ਆ। ਤੇ ਬੜਾ ਵਧੀਆ ਵਿਊ ਆ ਇਹ, ਠੀਕ ਹੈ ਜੀ। ਤੇ ਆ ਇੱਧਰ ਦਾ ਮਾਹੌਲ ਵੀ ਦਿਖਾਤਾ। ਓਕੇ, ਲਓ ਜੀ, ਸਵੇਰ ਦਾ ਟਾਈਮ ਆ ਤੇ ਉਹ ਘਰ 'ਚ ਸਟੇ ਕੀਤਾ ਸੀ ਮਾਸਟਰ ਜੀ ਦੇ ਘਰ 'ਚ। ਆਹ ਦੇਖੋ ਇੱਥੇ ਹਨਾ ਘਰਾਂ ਦਾ ਜਿਹੜਾ ਵਿਊ ਹੈਗਾ, ਆਹ ਬੂਟੇ ਲੱਗੇ ਜਿਵੇਂ ਆਪਣੇ ਨੀ ਇੱਥੇ ਨਿੰਮਾਂ ਨੂੰਮਾਂ ਤੇ ਇਦਾਂ ਹੋ ਜਾਂਦੀਆਂ ਹਨਾ। ਆਹ ਸਾਰੇ ਅਖਰੋਟਾਂ ਦੇ ਬੂਟੇ ਆ, ਅਖਰੋਟ, ਅਖਰੋਟ ਆ ਲੱਗੇ ਹੋਏ ਆ ਅਖਰੋਟ ਇਹਨਾਂ ਨੂੰ, ਠੀਕ ਆ। ਆਹ ਘਰਾਂ ਦੇ ਵਿਊ ਆ ਦੇਖੋ। ਤੇ ਇੱਕ ਚੀਜ਼ ਹੋਰ ਦੱਸ ਦਿੰਦਾ, ਕਿਉਂਕਿ ਇੱਥੇ ਜਿਹੜੀ ਇੱਟ ਆ ਨਾ, ਉਹ 12-13 ਹਜ਼ਾਰ ਨੂੰ 1000 ਇੱਟ ਮਿਲਦੀ ਇੱਥੇ। ਤੇ ਜ਼ਿਆਦਾਤਰ ਇੱਥੇ ਜਿਹੜੇ ਵੀਰ ਭੈਣ ਭਰਾ, ਆਹ ਦੇਖੋ, ਜਿੰਨੀਆਂ ਵੀ ਕੰਧਾਂ ਨਾ ਮਗਰ ਤੱਕ ਹੋਵੇ, ਸਾਰੀਆਂ ਟੀਨਾਂ ਨਾਲ ਕੀਤੀਆਂ ਹੋਈਆਂ ਵੀ ਇੱਟਾਂ ਨਾਲ ਨਹੀਂ ਲੱਗਦੇ। ਕਿਉਂ? ਕਿਉਂਕਿ ਇੱਟਾਂ ਮਹਿੰਗੀਆਂ ਬਹੁਤ ਜ਼ਿਆਦੇ ਆ। ਆਹ ਵੀ ਅਖਰੋਟ ਦਾ ਬੂਟਾ ਬਹੁਤ ਵੱਡਾ, ਕਿਉਂਕਿ ਇੱਟਾਂ ਮਹਿੰਗੀਆਂ ਇੱਥੇ, ਠੀਕ ਆ। ਤੇ ਜ਼ਿਆਦਾਤਰ ਫਿਰ ਇੱਦਾਂ ਵੀ ਘਰ ਬਣਾ ਕੇ ਤੇ ਆਹ ਟੀਨਾਂ ਦੇ ਨਾਲ ਹੀ ਕਵਰ ਹੋ ਜਾਂਦਾ ਸਾਰਾ ਸਿਸਟਮ, ਠੀਕ ਆ। ਆਹ ਇਹਨਾਂ ਦੀ ਬਗੀਚੀ ਵਗੈਰਾ, ਆਹ ਦੇਖੋ ਘਰ ਕਿੱਡੇ ਸੋਹਣੇ। ਹਾਂ, ਉਹ ਦੇਖੋ ਹਨਾ, ਇਦਾਂ ਹੀ ਆ ਜਿੱਦਾਂ ਬਾਹਰਲੇ ਪਾਸੇ ਨਹੀਂ ਹੁੰਦਾ, ਜਿੱਦਾਂ ਆਪਾਂ ਜਾਂਦੇ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਹਨਾ, ਉੱਧਰ ਇਦਾਂ ਹੁੰਦਾ। ਕਿਉਂ? ਕਿਉਂਕਿ ਸਨੋ ਵਗੈਰਾ ਪੈਂਦੀ ਹੈ ਨਾ, ਜਦੋਂ ਬਰਫ਼ ਪੈਂਦੀ ਆ ਤੇ ਉੱਤੋਂ ਤਿਰਛਾ ਉਸੇ ਹਿਸਾਬ ਨਾਲ ਬਣਾਇਆ ਹੁੰਦਾ, ਬਰਫ਼ ਜਾਂ ਮੀਂਹ ਪਵੇ ਤਾਂ ਉਹ ਸਾਰਾ ਪਾਣੀ ਥੱਲੇ ਆ ਜਾਏ, ਕੋਈ ਬਰਫ਼ ਨਾ ਖੜੇ। ਆਹ ਜਿਹੜੇ ਏਰੀਏ 'ਚ ਫਿਰਦੇ ਆ ਅਸੀਂ, ਪਿੰਡ ਆ ਹਨਾ ਇਹ। ਤੇ ਮਾਸਟਰ ਜੀ, ਗਾਉਂ ਦਾ ਨਾਂ ਕੀ ਆ?
ਪੰਜਵਾ, ਪੰਜਵਾ।
ਹੈ?
ਪੰਜਵਾ।
ਪੰਜੋਵਾ।
ਹਾਂ, ਪੰਜਵਾ।
ਪੰਜੋਵਾ।
ਡਿਸਟ੍ਰਿਕਟ ਕੁਪਵਾੜਾ।
ਜਿਹੜਾ ਗਾਉਂ ਆ ਇਹ ਹੈਗਾ ਪੰਜੋਵਾ ਤੇ ਜਿਹੜਾ ਡਿਸਟ੍ਰਿਕਟ ਜ਼ਿਲ੍ਹਾ ਉਹ ਹੈਗਾ ਕੁੱਪਵਾੜਾ, ਠੀਕ ਆ।
ਤਹਿਸੀਲ ਬਿਲਗਾਮ।
ਤਹਿਸੀਲ ਬੇਲਗਾਮ, ਠੀਕ ਹੈ ਜੀ। ਆਹ ਦੇਖੋ, ਆਹ ਵੀ ਆਪਾਂ ਤੇ ਇੱਟਾਂ ਦੀਆਂ ਕੰਧਾਂ ਕਰ ਦਿੰਦੇ ਨਾ, ਇੱਥੇ ਇੱਟਾਂ ਦੀ ਸ਼ਾਰਟ ਵੀ ਕਹਿ ਦਈਏ ਮਹਿੰਗੀਆਂ ਬਹੁਤ ਆ ਪਹਾੜੀ ਏਰੀਏ 'ਚ ਇੱਟਾਂ, ਤੇ 12-13 ਹਜ਼ਾਰ ਨੂੰ 1000 ਇੱਟ ਆ।
ਤਾਂ ਕਰਕੇ ਆ ਇਦਾਂ ਦੀਆਂ ਟੀਨਾਂ ਨਾਲ ਹੀ ਕਵਰ ਕੀਤਾ ਹਨਾ। ਵੀ ਯਾਰ ਦੇਖੋ, ਹੋਟਲਾਂ ਹਾਟਲਾਂ 'ਚ ਤਾਂ ਆਪਾਂ ਰਹਿੰਦੇ ਹਾਂ ਹਨਾ, ਉਹਦੇ ਨਾਲ ਜਿਹੜਾ ਇੱਥੋਂ ਦਾ ਮਾਹੌਲ ਆ ਕੁਝ ਵੱਖਰਾ, ਦੇਖਣ ਵਾਲਾ ਮਾਹੌਲ ਆ, ਠੀਕ ਆ। ਵੀ ਜਿਹੜਾ ਪਿੰਡਾਂ ਦਾ ਵਿਊ ਹੁੰਦਾ, ਠੀਕ ਆ, ਉਹ ਵੀ ਬਹੁਤ ਵਧੀਆ ਘੈਂਟ ਵਿਊ ਆ। ਹੋਟਲਾਂ 'ਚ ਰਹਿ ਕੇ ਵੀ ਆਪਾਂ ਦੇਖ ਲੈਂਦੇ ਆ ਤੇ ਪਿੰਡ 'ਚ ਰਹਿਣ ਦਾ ਮਕਸਦ ਹੀ ਆਪਣਾ ਇਹ ਸੀਗਾ ਵੀ ਆਪਾਂ ਵਧੀਆ ਵਧੀਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਏ ਹਨਾ। ਵੀ ਜਿਹੜਾ kashmir area ਵੀ ਜੋ ਆਪਾਂ ਕਹਿ ਦਈਏ ਜੰਨਤ ਆ ਯਾਰ, ਬੜਾ ਵਧੀਆ ਮਾਹੌਲ ਆ, ਜੰਨਤ ਆ ਜੰਨਤ, ਠੀਕ ਆ। ਤੇ ਸਤਿ ਸ੍ਰੀ ਅਕਾਲ ਜੀ, ਕੈਸੇ ਹੋ? ਠੀਕ ਠਾਕ ਹੋ? ਹੋਰ ਜੀ ਮਾਸਟਰ ਜੀ, ਇਹ ਸਾਡੇ ਮਾਸਟਰ ਜੀ ਆ, ਠੀਕ ਹੈ। ਇਹ ਵੀ ਮਾਸਟਰ ਜੀ ਆ ਸਾਡੇ, ਇਹ ਵੀ ਮਾਸਟਰ ਜੀ ਆ। ਇਹ ਇਹਨਾਂ ਦੇ ਦੋਸਤ, ਹਾਂ, ਇਹ ਇਹਨਾਂ ਦੇ ਦੋਸਤ ਆ, ਠੀਕ ਹੈ ਜੀ।
पुलिस ऑफिसर हैं।
ਇਹ ਪੁਲਿਸ ਅਫਸਰ ਆ, ਓਕੇ, ਪੈਨਸ਼ਨ ਆ ਗਿਆ ਵੀ ये पुलिस अफसर थे यहाँ पे, ये पेंशन पे आ गया।
पेंशन आ गया। रिटायर हुए हैं।
हाँ जी, ਇਹ ਵੀ ਮਾਸਟਰ ਜੀ ਹੈ ਔਰ ਇੱਕ ਮਾਸਟਰ ਜੀ ਹੋਰ ਆ ਗਿਆ, ਠੀਕ ਹੈ।
वो भी मास्टर जी है।
ਵੀ ਸਾਰੇ ਮੁਲਾਜ਼ਮ ਹੀ ਆ ਸਾਰੇ ਇੱਥੇ ਜੇ ਆਪਾਂ ਗੱਲ ਕਰੀਏ। ਇਹ ਵੀ ਟੀਚਰ ਆ, ਰਿਟਾਇਰ ਪੁਲਿਸ ਅਫਸਰ, ਉਹ ਸਾਡੇ ਮਾਸਟਰ ਜੀ ਆ ਗਏ, ਇਹ ਸਾਡੇ ਮਾਸਟਰ ਜੀ ਦੇ ਦੋਸਤ ਜੀ ਆ ਗਏ ਆ, ਠੀਕ ਹੈ ਜੀ। ਤੇ ਬਾਕੀ ਆਪਾਂ ਅਗਲੀ ਜਾਣਕਾਰੀ ਚਲੋ ਅੱਗੇ ਹਨਾ। ਜਿਹੜੇ ਘਰ ਆ, ਵਿਊ ਦੇਖਿਆ, ਬੜਾ ਸੋਹਣਾ ਵਿਊ ਆ ਪਿੰਡਾਂ ਦਾ, ਠੀਕ ਆ। ਤੇ ਉਹ ਸਕੂਲ ਵਾਲੀ ਬੱਸ ਆ ਗਈ, ਜਵਾਕਾਂ ਨੂੰ ਮਾਰੀ ਜਾਂਦੀ ਹਾਰਨ ਵੀ ਭਾਜੀ ਭਾਈ ਆ ਜਾਓ, ਤੁਹਾਨੂੰ ਲੈ ਕੇ ਚੱਲੀਏ ਹਨਾ। ਤੇ ਚਲੋ ਬਾਕੀ ਜਾਣਕਾਰੀ ਫਿਰ ਆਪਾਂ ਅੱਗੇ ਸਾਂਝੀ ਕਰਦੇ ਹਾਂ, ਓਕੇ। ਲਓ ਬਈ, kashmir ਦੇ ਵਿੱਚ ਫਿਰਦੇ ਆ ਤੇ ਆ ਗਿਆ ਸੇਬਾਂ ਦਾ ਬਾਗ ਹਨਾ। ਸਵੇਰ ਦਾ ਟਾਈਮ ਅੱਜ ਹਜੇ ਤੇ
ਇਹ ਬਾਹਲਾ ਨਿੱਕਾ ਹੈ।
ਆ ਆਪਣੇ ਨਾਲ ਦੇ ਜੋਟੀਦਾਰ ਆ ਗਏ, ਠੀਕ ਹੈ ਜੀ। ਆਹ ਬਾਗ ਆ ਸੇਬਾਂ ਦਾ। ਹਾਂ, ਉਹ ਅੱਗੇ ਸਾਡੇ ਬੇਲੀ ਆ ਇੱਥੋਂ ਦੇ ਕਸ਼ਮੀਰੀ। ਰਾਤ ਸਟੇ ਕੀਤਾ ਸੀ ਇਹਨਾਂ ਦੇ ਘਰੇ, ਆਪਾਂ ਪਿੰਡ ਦੇ ਵਿੱਚ ਰਹੇ ਸੀ ਰਾਤ ਆਪਾਂ, ਠੀਕ ਆ। ਹੋਟਲ ਹਾਟਲ 'ਚ ਨਹੀਂ ਰਹੇ, ਪਿੰਡਾਂ 'ਚ ਰਹੇ ਸੀ, ਬੜਾ ਨਜ਼ਾਰਾ ਆਇਆ ਰਾਤ ਰਹਿ ਕੇ। ਹਾਂਜੀ। ਲਓ ਵੀ ਮਿੱਤਰੋ, ਜਿਹੜੀ ਆ ਸਾਹਮਣੇ ਦਰਖਤ ਆ ਨਾ, ਆਹ ਦਰਖਤ ਆ ਨਾ ਜਿਹੜੀ ਆਹ, ਇਹ ਦਰਖਤ, ਇਹ ਛੋਟਾ ਮੀਆਂ, ਇਹ ਸਾਡੇ ਮਾਸਟਰ ਜੀ ਆ।
ਇਹ ਸਾਡਾ ਜਵਾਕ ਹੈ, ਛੋਟਾ ਜਵਾਕ।
ਹੈਲੋ।
ਵੀ ਜਿਹੜੀ ਆਹ ਲੱਕੜ ਆ, ਇਹ ਬਾਈ ਜਦੋਂ ਘਰ ਬਣਾਉਂਦੇ ਨਾ, ਅੰਦਰਲੇ ਪਾਸੇ ਇਹ ਲੱਕੜ ਲਾਉਂਦੇ ਆ, ਠੀਕ ਆ। ਤੇ ਬਾਈ ਕਹਿੰਦੇ ਵੀ ਇਹ 100 ਸਾਲ ਤੱਕ ਖਰਾਬ ਨਹੀਂ ਹੁੰਦੀ ਲੱਕੜ। ਜਿਹੜੀ ਆਪਣੀ ਹੈਗੀ ਆ ਉਹਨੂੰ ਤਾਂ ਕੀੜਾ ਲੱਗ ਜਾਂਦਾ, ਇਹਨੂੰ ਕੀੜਾ ਨੀ ਲੱਗਦਾ, ਲੋਹਾ ਖਤਮ ਹੋ ਜਾਊਗਾ, ਉਹ ਕਹਿੰਦੇ ਇਹ ਨਹੀਂ ਖਤਮ ਹੁੰਦਾ,
आप नहीं आते हो, ये देखो, ये आ गए कि नहीं?
ਠੀਕ ਹੈ। ਇਹ ਨਹੀਂ, ਉਹ ਕਹਿੰਦੇ ਖਰਾਬ ਹੋ ਗਏ। ਵੀ ਵਧੀਆ ਮਾਹੌਲ ਆ ਇਹ ਕਹਿੰਦੇ ਇੱਥੋਂ ਦਾ, ਠੀਕ ਆ।
ये आपके फ्रेंड रया वाला नहीं है?
ਤੇ ਹਾਂਜੀ,
रया वाला उधर के रहने वाले हैं।
पंजाब में तो बहुत ज्यादा है। मास्टर जी, आपके यहाँ गर्मी कौन से महीने में पड़ती है ज्यादातर फिर?
जुलाई में, जुलाई।
है ज्यादातर जुलाई में,
जुलाई अगस्त
15 जून तो
तो फिर बारिश नहीं होती तभी
ना,
बारिश जब
है?
बारिश का नाम ही नहीं होता।
37 तक पहुंच जाएगा ना टेम्परेचर, 36, फिर हो जाती है बारिश
अच्छा, बारिश नहीं होती यहाँ पे, अच्छा
बाद में हो
37 तक।
बाद में होती है, ਓਕੇ।
टेम्परेचर 38 नहीं होने देता है।
ਜੇ ਚੀਲ ਕਾ ਪਾਉ, ਜਿਹੜਾ ਪੇੜ ਆ ਚੀਲ ਦਾ, ਇਹਦਾ ਤਾਂ ਰੇਟ ਸਸਤਾ ਹੋਊਗਾ ਇਹਦੇ ਨਾਲ ਫਿਰ ਹੈ?
नहीं,
ਚੀਲ ਕਾ
चील किसको आप बोलते हैं?
काढ़ काढ़।
ਉਹ
वो नहीं, वो भी बहुत
ਕਹਿ ਕਹਿ।
वो भी वो 1250 रुपये फुट है।
ਕਹਿ ਲਾ।
ਇਹ ਤਾਂ ਵੀਡੀਓ ਵਿੱਚ ਕਰੀ ਜਾਂਦਾ।
ਔਰ ਇਹ ਕਿਤਨੀ ਹੈ?
ये 1650।
ਨੌ ਕੋਈ ਲੈਣੀ।
1650 ਰੁਪਏ ਫੁੱਟ ਆ ਤੇ ਉਹ 1200 ਰੁਪਏ।
ਇਹਨੇ ਘਰ ਪਾਉਣਾ ਯਾਰ।
ਨੇੜੇ ਆ ਜਾ ਮਾੜਾ,
ਇਹਨੇ ਹਾਥੀ ਲਾ
ਹੁਣ ਇਹਨੂੰ ਐ ਵੱਢ ਕੇ ਲੈ ਜਾ ਇੱਥੋਂ।
ਨੇੜੇ ਆ ਜਾ, ਹੋਰ ਆ ਜਾ, ਨੇੜੇ ਆ ਜਾ, ਨੇੜੇ।
ਇਹਨੇ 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 ਕੱਲੇ ਵੀਡੀਓ ਚਲਾ
ਜਿਹੜੀ ਤਾਂ ਹੈਗੀ ਆ ਉਹ ਕੈਲ ਚੀਲ, ਉਹ 1200 ਰੁਪਏ ਫੁੱਟ ਆ।
शायद पूरा पता नहीं है लेकिन हाँ,
ਨਹੀਂ ਨਹੀਂ, ਐਸਟੀਮੇਟ ਯਾਰ, ਐਸਟੀਮੇਟ।
हाँ, इसमें 1200
एस्टिमेट के 1250।
ਹੁਣ ਆਪਾਂ ਕਿਹੜਾ ਵਪਾਰੀ ਭੇਜਣੇ ਆ, ਆਪਾਂ ਤਾਂ ਐਸਟੀਮੇਟ ਹੀ ਆ।
के आसपास ही है। हाँ, 1200 के रेंज में है।
1200 ਔਰ ਇਹ 1800, 1800।
ये 1800।
ਸਭ ਤੋਂ ਬੈਸਟ ਦਰਖਤ ਵੈਸੇ ਇਹੀ ਹੈ ਨਾ।
या तो सब तो अपनी जगह ये भी है तो वो भी है। ये तो जो चकाट वकाट बनाते हैं ना, जिसमें वो खिड़कियां लग जाते हैं, फंस जाते हैं।
ਹਾਂ, ਕੈਲ ਕੈਲ ਆਤੀ ਆਪਣੇ ਆਂਦੀ ਆ।
ਜੈਸੇ ਅਸੀਂ ਮੰਨ ਲਓ ਪੰਜਾਬ 'ਚ ਘਰ ਘੁਰ ਪਾਉਣਾ
ਜੰਮੂ ਕੈਲ ਹਮਾਰੇ ਉਹ ਜੀ ਜੰਮੂ ਕੈਲ
हाँ,
ਤੇ ਘਰ ਵਾਸਤੇ ਵੀ ਇਹਨੂੰ ਤੁਸੀਂ ਪੰਜਾਬੀ 'ਚ ਕੀ ਕਹਿੰਦੇ ਆ?
ਮਿਲਦੀ, ਜੰਮੂ ਕੈਲ।
ਲੱਕੜ ਦਾ ਨਾਂ?
लकड़ का नाम इसका दीदार है।
ਦੀਦਾਰ,
ਜਿਹਦਾ ਦੇਵਦਾਰ ਨੂੰ
हाँ,
ਦੀਦਾਰ, ਦੇਦਾਰ
ਕਹਿੰਦੇ ਆ, ਦੇਵਦਾਰ ਦਰਖਤ।
देवदार। हाँ,
उसको कायरी कहते हैं, वो
ਹੈ
उसको कील कहते हैं।
दूसरी उसको कायरी कहते हैं।
ਉਹ ਕੈਲ, ਕੈਲ।
हाँ,
हाँ, केल
ਅੱਛਾ, ਉਹ ਕੈਲ ਦੇ ਨਾਲੋਂ ਇਹ ਦੀਦਾਰ ਬੈਸਟ ਆ,
कायरी, हम कायरी कहते
बहुत ज़्यादा ना।
ਇਸਕੋ ਸਿਉਂਖ ਨਹੀਂ ਲੱਗਦੀ।
हैं। ये 100 100-150 साल तक खराब नहीं होगा ये लकड़ी।
ਦੋਸਤੋ, ਨੋਟ ਕਰ ਲਓ ਪੁਆਇੰਟ, ਇਹ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਇਹ, ਠੀਕ ਆ। ਤੇ ਚਲੋ ਆਪਾਂ ਹੁਣ ਇੱਥੋਂ ਦਾ ਵਿਊ ਦੇਖ ਲਿਆ, ਫਿਰ ਆਪਾਂ ਹੁਣ ਤੁਹਾਨੂੰ ਅਗਲਾ ਜਿਹੜਾ ਬਾਈਆਂ ਦਾ ਹੋਰ ਵੀ ਜਿਹੜਾ ਹੈਗਾ ਸਿਸਟਮ, ਆਪਾਂ ਉਹ ਵੀ ਦਿਖਾਵਾਂਗੇ। ਓਕੇ, ਕਰਦੀ ਵੀ ਬੰਦ ਮੁੰਡਿਆ।
सरदार साहब, मैं आपसे मिलकर बहुत खुश हुआ यहाँ आकर।
ਜੀ
आप kashmir आए हैं, आपका welcome सब भाइयों का।
ਜੀ,
कैसा लगा आप यहाँ आकर?
ਹਾਂ, ਸੁਣਾ ਤਾਂ ਬਹੁਤ ਵਾਰ ਥਾ। ਪੰਜਾਬੀ 'ਚ ਗੱਲ ਕਰਾਂ?
करो करो
ਸੁਣਿਆ ਤਾਂ ਬਹੁਤ ਵਾਰੀ ਸੀਗਾ, ਲੋਕ ਕਹਿੰਦੇ ਸੀ ਜੰਨਤ, ਫਿਲਮਾਂ 'ਚ ਬਹੁਤ ਵਾਰੀ ਦੇਖਿਆ ਸੀਗਾ, ਜਿੱਦਾਂ ਕੋਈ ਐਕਟਰ ਸੀਨ ਦਿਖਾਉਂਦਾ ਸੀਗਾ। ਪਰ ਹੁਣ ਸਾਡਾ ਇਹ ਭਰਾ, ਠੀਕ ਆ, ਰਾਜਵੀਰ, ਸਾਡੇ ਜਿਹੜੇ ਮਾਸਟਰ ਜੀ ਆ, ਉਹਨਾਂ ਦਾ ਇਹਨਾਂ ਦਾ ਪ੍ਰੇਮ ਬਹੁਤ ਪਿਆਰ ਆ, ਹਨਾ, ਕਾਫੀ ਪੁਰਾਣਾ।
जी।
ਤੇ ਇਹਨਾਂ ਦੇ ਜਰੀਏ ਜੇ ਮੈਂ ਕਹਿ ਜੇ ਅਸੀਂ ਆਉਂਦੇ 2 ਸਾਲ ਪਹਿਲਾਂ ਪ੍ਰੋਗਰਾਮ ਬਣਾਉਂਦੇ ਸੀਗੇ ਵੀ kashmir ਵੀ ਦੇਖਣਾ ਤੇ ਲੇਹ ਲਦਾਖ ਵੀ ਦੇਖਣਾ, ਠੀਕ ਹੈ। ਵੀ ਜਦੋਂ ਇਹ ਭਰਾ ਨਾਲ ਗੱਲ ਕੀਤੀ, 2 ਸਾਲਾਂ ਤੋਂ ਆਉਂਦੇ ਸੀਗੇ, ਮੈਂ ਤੇ ਬਾਈ ਸੀਗੇ, ਅਸੀਂ ਟੂਰ ਬਣਾਉਂਦੇ ਸੀ ਤੇ ਕਿਸੇ ਕਾਰਨ ਕਰਕੇ ਕੈਂਸਲ ਹੋ ਜਾਂਦਾ ਸੀਗਾ।
कैंसिल हो।
ਭਰਾ ਨੇ ਪ੍ਰੋਗਰਾਮ ਬਣਾਇਆ, ਇਹਨੇ ਗੱਲਬਾਤ ਕੀਤੀ, ਮੌਸਮ ਕਿਵੇਂ ਆ, ਵੈਦਰ ਕਿਵੇਂ ਆ, ਜਿੱਦਾਂ ਆਪਾਂ ਕਹਿ ਦਿੰਦੇ ਆ ਪਹਾੜ ਗਿਰਦੇ ਆ ਜਾਂ ਦੂਜੋਂ ਲੋਕਾਂ ਦੇ ਦਿਲ 'ਚ ਡਰ ਸੀ, ਸਮਝ ਗਏ ਤੁਸੀਂ? ਮੈਂ ਕਹਿੰਦਾ ਵੀ ਇਦਾਂ ਦਾ ਕੁਝ ਵੀ ਹੈ ਨਹੀਂ। ਮਾਸਟਰ ਜੀ ਦੇ ਘਰੇ ਰਹੇ ਆ ਰਾਤ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਕਿਹਦੇ ਘਰੇ ਰਹੇ ਆ, ਠੀਕ ਹੈ।
ਮਹਿਮਾਨ ਨਵਾਜੀ ਲਈ ਬੈਸਟ ਨੰਬਰ 1।
ਵੀ ਸਾਨੂੰ ਤਾਂ ਐਂ ਲੱਗਾ ਵੀ ਸਾਡਾ ਰਿਸ਼ਤੇਦਾਰ ਆ, ਸਾਡਾ ਆਪਦਾ ਫੈਮਿਲੀ ਮੈਂਬਰ ਆ, ਠੀਕ ਹੈ।
ਸਾਨੂੰ ਤਾਂ ਐਂ ਲੱਗਿਆ ਭਾਈ ਜੀ ਜਿਵੇਂ ਮਤਲਬ ਵੀ ਅਸੀਂ ਆਪਦੇ ਪਰਿਵਾਰ। देखिए, मैं यहाँ से ऊपर आया हूँ, किसी से नहीं पूछा, किसी से नहीं डरा, कितनी 1 किलोमीटर ऊपर
नहीं,
ਇਹ ਇਕੱਲਾ ਹੀ ਆ ਗਿਆ ਉੱਥੇ।
आया हूँ।
आपसे मैं ज़्यादा बेहतर सवाल पूछ लेता हूँ कि क्योंकि आप अकेले वहाँ गांव से यहाँ जंगल तक आए हैं,
ਫੋਨ ਬੰਦ ਕਰ।
जी।
कैसा लगा कि आपको आपके साथ तो कोई रास्ते में नहीं था, लेकिन आप खुद अकेले आए, कैसा लगा कि यहाँ आकर कैसा फील हो रहा आपको?
बहुत बढ़िया। ना ना, बहुत बढ़िया। मुझे ऐसा लगा, हाँ मैं बता रहा हूँ, मुझे ऐसा लगा भी जैसे मैं अपने गांव घर से खेत जा रहा हूँ, मुझे ऐसा लगा, समझते हैं ना आप?
सही सही।
जैसे मेरा खेत इतनी दूर है तो मैं से घर से पैदल जाते हैं ना मॉर्निंग, बस मुझे ऐसा ही लगा।
हाँ,
ठीक है, बस जो अच्छा बात है ये है कि उधर वेदर अच्छा नहीं है इतना पंजाब में, ठीक है, पोल्यूशन ज़्यादा हो चुका है, ये ग्रीनरी नहीं है वहाँ पे, ठीक है, जो ऑक्सीजन की मतलब जो कोई प्रॉब्लम ही नहीं है, कहीं पे चढ़े जाओ कोई सांस नहीं फूलती, कुछ नहीं होता ना, किसी ने कुछ परेशानी की
रास्ते में आकर कोई दिक्कत तो नहीं हुई?
ਕੁਛ ਨਹੀਂ, ਕੁਛ ਨਹੀਂ, ਬਹੁਤ ਵਧੀਆ।
अच्छे से। जब पंजाब की गाड़ी देखते हैं ना तो मतलब वो रास्ता देते हैं भाई लोग।
खुश हो रहे हैं।
इतना मैं कि क्या बात है, वो अलग से स्माइल आ जाती है सबके फेस पर।
माहौल कैसा लग रहा है कि यहाँ, क्या मैसेज देना चाहते हो अपने गांव के लोगों से या अपने पंजाब के लोगों से?
बहुत अच्छा।
खासकर पंजाब तो हम जाते हैं, हम पंजाबी से ज़्यादा मिलते जुलते हैं। क्या मैसेज देना चाहते हैं आप पंजाब को?
मैसेज ये देना चाहते हैं भाई जी कि सबको आना चाहिए और देखना चाहिए।
ਵੀ ਇੱਕ ਵਾਰੀ ਦੇਖੋ, हाँ, बहुत बढ़िया, जन्नत है, जन्नत।
दुनिया देखने के लायक है।
जिसने ये नहीं देखा ना,
जिसने kashmir नहीं देखा, उसने कुछ नहीं देखा। जैसे पंजाब में बोलते हैं ना, जिसने लाहौर नहीं देखा, उसने कुछ नहीं देखा।
कोई डर का माहौल यहाँ नहीं है, कोई कुछ नहीं है।
वो था किसी टाइम, वो पंजाब में भी था।
वो तो सभी जगह है।
नहीं, आज के डेट में क्या, कैसा माहौल लग रहा है?
बात बोलूं, मैं बात बोलूं आपसे, ਰਾਤ ਨਾ हमको ਟ੍ਰੈਫਿਕ में ਅਸੀਂ ਫਸ ਗਏ ਸ਼੍ਰੀਨਗਰ ਦੇ ਵਿੱਚ। ਪਹਿਲਗਾਮ ਤੋਂ ਚੱਲੇ, ਲੋਕੇਸ਼ਨਾਂ ਘੁੰਮਦੇ ਘੁੰਮਦੇ ਸ਼੍ਰੀਨਗਰ ਆਏ, ਡਲ ਲੇਕ ਦੇਖੀ। ਉੱਥੋਂ ਸਾਡਾ ਇੱਕਦਮ ਮੂਡ ਬਣ ਗਿਆ, ਅਸੀਂ ਮਾਸਟਰ ਜੀ ਨੂੰ ਫੋਨ ਕਰਤਾ ਵੀ ਅਸੀਂ ਅੱਜ ਹੀ ਆ ਰਹੇ ਹਾਂ, ਕਿਉਂਕਿ ਟੂਰਿਸਟ ਬਹੁਤ ਆਇਆ ਹੋਇਆ, ਠੀਕ ਆ। ਅਸੀਂ ਰਾਤ ਨੂੰ, ਸਾਨੂੰ ਆਉਂਦੇ ਆਉਂਦੇ 11:30, 12 ਵੱਜ ਗਏ ਮਾਸਟਰ ਜੀ ਦੇ ਘਰੇ ਆਉਂਦੇ ਨਾਲ ਤਾਂ ਸਾਰਾ ਪਰਿਵਾਰ ਉਹਨਾਂ ਦਾ ਜਾਗਦਾ ਰਿਹਾ, ਸਾਡੀ ਵੇਟ ਕਰਦਾ ਰਿਹਾ, ਸੁੱਤੇ ਨਹੀਂ। ਜਵਾਕ ਨਿੱਕੇ ਨਿੱਕੇ ਬੱਚੇ ਸੀ ਨਾ, ਉਹ ਵੀ ਨਹੀਂ ਸੋਏ।
ਹਾਂਜੀ,
ਉਹਨਾਂ ਨੇ ਵੀ ਸਾਡੀ ਵੇਟ ਕੀਤੀ ਵੀ ਪੰਜਾਬ ਤੋਂ ਸਾਡੇ ਕੋਈ ਰਿਸ਼ਤੇਦਾਰ, ਸਾਡੇ ਦੋਸਤ ਮਿੱਤਰ ਸੱਜਣ ਆ ਰਹੇ ਮਿਲਣ, ਹਨਾ। ਬਈ ਬੜਾ ਇੱਜ਼ਤ ਮਾਣ ਕੀਤਾ। ਰਾਤ ਅਸੀਂ ਸੁੱਤੇ, ਜਾਗ ਹੀ ਨਹੀਂ ਆਈ ਤੜਕੇ, ਵੀ ਪਤਾ ਹੀ ਨਹੀਂ ਲੱਗਿਆ ਪਏ ਕਿੱਥੇ ਆ ਯਾਰ। ਠੀਕ ਆ, ਨਹੀਂ ਤਾਂ ਜੇ ਅਸੀਂ ਹੋਟਲ 'ਚ ਰਹਿੰਦੇ, ਉੱਥੇ ਟੀਂ ਟਾਂ ਸਾਧਨ ਲੰਘਦੇ ਹਨਾ, ਵੀ ਬੰਦਾ ਥੋੜਾ ਜਿਹਾ ਆਊਟ ਜਿਹਾ ਫੀਲ ਹੁੰਦਾ, ਪਤਾ ਹੀ ਨਹੀਂ ਲੱਗਿਆ। ਹੁਣ ਮਾਸਟਰ ਜੀ ਨੇ ਸਾਨੂੰ ਆਹ ਲੋਕੇਸ਼ਨ ਦਿਖਾਈ ਆ, ਦੇਖੋ ਆਹ।
ਹਾਂ, ਬਾਈ ਕੋਲੇ ਆ।
ਵਾਦੀਆਂ, ਆਹ ਦਰਖਤ ਦਿਖਾਏ, ਕਿੰਨਾ ਸੋਹਣਾ ਮਾਹੌਲ ਆ, ਸੇਬਾਂ ਦਾ ਬਾਗ ਦਿਖਾਇਆ ਮਾਸਟਰ ਜੀ ਨੇ। ਮੈਂ ਤਾਂ ਇਹ ਕਹਿਣਾ ਯਾਰ, ਸਮਾਂ ਕੱਢ ਕੇ ਨਾ ਆਉਣਾ ਚਾਹੀਦਾ, ਖਤਰੇ ਖੁਤਰੇ ਵਾਲੀ ਕੋਈ ਗੱਲ ਨਹੀਂ, ਥਾਂ ਥਾਂ ਤੇ ਫੌਜ ਲੱਗੀ ਆ, ਏਦਾਂ ਦਾ ਕੁਛ ਨਹੀਂ ਹੈਗਾ। ਬਾਕੀ ਜਿਹੜੇ ਇੱਥੋਂ ਦੇ ਲੋਕ ਆ, ਬੜਾ ਇੱਜ਼ਤ ਤੇ ਪਿਆਰ ਦਿੰਦੇ ਆ। ਅੱਛਾ, ਜੇ ਆਪਾਂ ਪੰਜਾਬ ਦੇ ਵਿੱਚ ਜਾਂਦੇ ਆ, ਪਲੀਜ਼ ਮੇਰੀ ਗੱਲ ਦਾ ਨਾ ਕੋਈ ਗੁੱਸਾ ਨਾ ਕਰੇ, ਠੀਕ ਆ, ਮੈਂ ਇੱਕ ਗੱਲ ਵੈਸੇ ਕਰਦਾ, ਸਾਡੇ ਕਈ ਪੰਜਾਬੀ ਭਰਾ ਹਨਾ, ਵੀ ਪੰਜਾਬ 'ਚ ਆਪਣੀ ਚੈਕਿੰਗ ਬੜੀ ਹੁੰਦੀ ਆ ਹਨਾ, ਇੱਧਰ ਉੱਧਰ। ਸਮਾਂ ਦੀ ਇਹ ਜਿੱਦਾਂ ਆਪਾਂ ਪਹਿਲਾਂ ਕਹਿੰਦੇ ਰੈੱਡ ਜ਼ੋਨ, ਜਿੱਦਾਂ ਪਹਿਲਾਂ ਕਹਿੰਦੇ ਨਾ, ਮਿਲਟਰੀ ਨੇ ਇੱਜ਼ਤ ਦਿੱਤੀ ਆ, ਕੋਈ ਪੇਪਰ ਨਹੀਂ ਚੈੱਕ ਕੀਤਾ, ਕੋਈ ਕੁਛ ਨਹੀਂ, ਰਾਤ ਦੇ 12 ਵਜੇ ਆਏ ਆ, ਵਧੀਆ। ਹਾਲੇ ਕਿ ਪੰਜਾਬ ਦੇ ਵਿੱਚ ਸਾਡੇ ਜਿੱਦਾਂ ਮਾਹੌਲ ਚੱਲੀ ਜਾਂਦਾ ਹਨਾ, ਸਾਰਿਆਂ ਨੂੰ ਪਤਾ ਹੀ ਆ, ਲੋਕਾਂ ਨੂੰ ਜਿਹੜੇ ਸੁਣਦੇ ਉਹਨਾਂ ਨੂੰ ਪਤਾ ਹੀ ਆ। ਤੇ ਜੇ ਇੱਥੋਂ ਵਾਲਾ ਮਾਹੌਲ ਆ, ਵਧੀਆ ਯਾਰ, ਇੱਕ ਵਾਰੀ ਜ਼ਿੰਦਗੀ ਦਾ ਲੁਤਫ ਲੈਣਾ ਚਾਹੀਦਾ, ਦੇਖਣਾ ਚਾਹੀਦਾ ਆਹ kashmir ਦੀਆਂ ਵਾਦੀਆਂ, ਆਹ ਮਾਹੌਲ, ਆਹ ਮੌਸਮ ਵੇਖਣਾ ਚਾਹੀਦਾ, ਠੀਕ ਹੈ? ਹਾਂਜੀ।
तो बहुत बहुत धन्यवाद।
ਠੀਕ ਹੈ ਜੀ, ਓਕੇ, ਓਕੇ, ਓਕੇ।
Thank you sir.
ਇਹ ਆ ਸਾਡੇ ਮਾਸਟਰ ਜੀ ਆ, ਇਹ ਇਹਨਾਂ ਦਾ ਸੇਬਾਂ ਦਾ ਬਾਗ ਆ, ਠੀਕ ਆ। ਤੇ ਇਧਰਲੇ ਪਾਸੇ ਇਹਨਾਂ ਦਾ ਅਖਰੋਟਾਂ ਦਾ ਬਾਗ ਆ, ਅਖਰੋਟਾਂ ਦਾ ਬਾਗ ਆ, ਹਨਾ। ਤੇ ਇਹ ਵਧੀਆ ਸੇਬ ਆ, ਮਾਸਟਰ ਜੀ ਕਹਿੰਦੇ ਜਿਹੜੀ ਇਹਦੀ ਕੁਆਲਿਟੀ ਆ ਨਾ, ਬਹੁਤ ਵਧੀਆ ਕੁਆਲਿਟੀ ਹੁੰਦੀ ਆ।
सबसे अच्छी क्वालिटी सेब यही है।
ਹਾਂ, सबसे अच्छी ਕੁਆਲਿਟੀ ਹੈ ਜੀ, ਹੈਂ। ਤੇ ਖਾਣ ਦੇ ਵਿੱਚ ਵੀ ਬਹੁਤ ਮਿੱਠਾ। ਤੇ ਇਹ ਹੈਗਾ kashmir ਦੇ ਵਿੱਚ, ਬਹੁਤ ਸੋਹਣਾ ਮਾਹੌਲ ਆ, ਬੜਾ ਸੋਹਣਾ ਮੌਸਮ ਆ, ਠੀਕ ਹੈ ਜੀ, ਜੰਨਤ ਆ ਦੁਨੀਆ ਦੀ।
ਜੀ, ਸਵੇਰ ਦਾ ਟਾਈਮ ਆ ਤੇ ਸਾਡੇ ਵੀਰ ਜੀ ਆ, ਮਲਕ ਵੀਰ ਜੀ, ਇਹ ਆ ਗਏ ਹਨਾ। ਇਹਨਾਂ ਦੇ ਘਰੇ ਅੱਜ ਆਪਣੀ ਸਵੇਰ ਦੀ ਰੋਟੀ ਆ ਤੇ ਘਰ ਦਾ ਪ੍ਰਸ਼ਾਦਾ ਛਕ ਰਹੇ ਆ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸਵੇਰ ਦਾ ਟਾਈਮ ਆ ਤੇ ਭਰਾ ਪਰਿਵਾਰ ਦੀ ਤਰ੍ਹਾਂ ਸੇਵਾ ਕਰੀ
खाली क्यों? खा लो आप, कोई बात नहीं।
ਤੇ ਆ ਆਪਣੇ ਦੂਜੇ ਚੋਬਰ ਦਾ ਉਦੋਂ ਇਹਨਾਂ ਨੇ ਇਹ ਨਹੀਂ ਕਿਹਾ ਪਰਮਾਤਮਾ ਧੰਨਵਾਦ ਤੇਰਾ, ਸਵੇਰ ਦੀ ਰੋਟੀ ਨਸੀਬ ਹੋਈ ਆ, ਜਲਦੀ ਜਲਦੀ ਡਿੱਗ ਪਏ ਇਹ।
ਨਹੀਂ, ਨਹੀਂ, ਹਜੇ ਤਾਂ ਖੜੇ ਆ।
ਚਮਚੇ ਚੱਕ ਕੇ ਨਾ ਤਾਂ ਵੇਖਣ ਲੱਗ ਪਏ ਤਾਂ। ਹੈਂ? ਇੰਨੇ ਤੱਤੇ। ਠੀਕ ਆ, ਹਾਸੀਆਂ ਖੇਡੀਆਂ ਵੀ ਜ਼ਰੂਰੀ ਆ। ਚਲੋ ਠੀਕ ਆ, ਥੋੜਾ ਬਹੁਤਾ ਮਜ਼ਾਕ ਵੀ ਜ਼ਰੂਰੀ ਆ ਹਨਾ। ਆ ਮਲਕ ਵੀਰ ਜੀ ਆ ਸਾਡੇ, ਆ ਦੇਖੋ, ਇੰਨੀ ਸੇਵਾ ਕਰੀ ਜਾਂਦੇ ਯਾਰ, ਦੱਸ ਯਾਰ ਹਨਾ। ਤੇ ਇੱਕ ਚੀਜ਼ ਹੋਰ ਦੇਖੋ, ਆਪਣੇ ਕੌਲੀਆਂ ਹਨਾ, ਆਹ ਦੇਖੋ ਬਰਤਨ ਦੇਖੋ ਯਾਰ, ਕਿੱਡਾ ਸ਼ਾਨਦਾਰ ਦੇਖੋ ਹਨਾ, ਰੋਟੀ ਪਾਣੀ ਖਾਣ ਵਾਲਾ ਸਿਸਟਮ ਦੇਖੋ ਹਨਾ।
ਚਲੋ ਬਸ।
ਤੇ ਚਲੋ ਠੀਕ ਹੈ ਜੀ। ਤੋ ਅੱਜ ਜਿਹੜਾ ਤੁਹਾਨੂੰ ਆਪਾਂ ਵਿਊ ਦਿਖਾਉਣ ਲੱਗੇ ਆ ਨਾ, ਤੇ ਇਹ ਹੈਗੀ ਆ ਇੱਕ ਵੈਲੀ, ਬੰਗਸ ਵੈਲੀ। ਠੀਕ ਆ ਜੀ। ਇੱਧਰ ਨੂੰ ਜੇ ਮੈਂ ਗੱਲ ਕਰਾਂ ਨਾ ਵੀ ਆਪਣੇ ਪੰਜਾਬੀ ਬੰਦੇ ਬਹੁਤ ਘੱਟ ਆਉਂਦੇ ਆ। ਅਸੀਂ ਪੁੱਛਿਆ, ਗੱਡੀ ਤਾਂ ਕੋਈ ਵੀ ਨਹੀਂ ਮਿਲਦੀ ਗੀ। ਇੱਧਰ ਨੂੰ ਪੰਜਾਬੀ ਬੰਦੇ ਨਹੀਂ ਆਪਣੇ ਆਉਂਦੇ, ਕੋਈ ਵੀ ਨਹੀਂ ਆਉਂਦੇ ਪੰਜਾਬੀ ਬੰਦਾ, ਹਨਾ ਜੀ। ਤੇ ਬੜਾ ਵਧੀਆ ਵਿਊ ਆ ਇੱਧਰ ਦਾ ਵੀ, ਹਨਾ। ਬਾਕੀ ਉੱਥੇ ਜਾ ਕੇ ਇੱਕ ਆਉਂਦਾ ਰਾਹ 'ਚ TP, ਉਹ ਵੀ ਇੱਕ ਹਿੱਲ ਸਟੇਸ਼ਨ ਹੀ ਆ, ਸਟੇਸ਼ਨ ਆ ਵਧੀਆ ਸੋਹਣਾ ਉਹ।
ਉਹਦੇ ਨਾਲ ਨਾਲ ਦੂਜੀ ਸਾਈਡ ਬਾਰਡਰ ਹੈ, ਇੱਧਰ ਇੰਡੀਆ ਹੈ, ਪਰਲੇ ਪਾਸੇ ਵਿੱਚ ਨਦੀ ਹੈ। ਓਕੇ। ਤੇ ਪਰਲੇ ਪਾਸੇ ਬਾਰਡਰ ਹੈ।
ਉਹ ਇਹ ਜਿਹੜੀ ਨਦੀ ਆਂਦੀ, ਕਿਹੜੀ ਆਂਦੀ ਪਾਕਿਸਤਾਨ ਚੋਂ?
ਇਹ ਸ਼ਾਇਦ ਬਾਈ ਜਿਹਲਮ ਦਰਿਆ ਹੈ।
ਜਿਹਲਮ ਆ ਸ਼ਾਇਦ, ਓਕੇ।
ਉੱਥੇ ਜਾ ਕੇ ਕਨਫਰਮ ਕਰ ਲਾਂਗੇ।
ਹਾਂ, ਤੇ ਬਰਫ਼ ਪਈ ਹੋਈ ਆ ਹਨਾ, ਵੈਦਰ ਬਹੁਤ ਵਧੀਆ, ਬਾਕੀ ਬਾਗ ਬੂਗ ਬਹੁਤ ਆ ਬਈ ਇੱਧਰ ਹਨਾ। ਤੇ ਬਾਕੀ ਅਗਲੀ ਜਾਣਕਾਰੀ ਫੇਰ ਆਪਾਂ ਅੱਗੇ ਗਾਂਹ ਜਾ ਕੇ ਸਾਂਝੀ ਕਰਾਂਗੇ, ਠੀਕ ਹੈ ਜੀ। ਓਕੇ, ਜੁੜੇ ਰਹੋ ਜੀ।
ਬੰਗਸ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਚੱਲੇ ਆਂ TP, TP ਦੇ ਨਾਲ ਬੰਗਸ ਵੈਲੀ ਆ, ਬਹੁਤ ਸਿਰੇ ਦੀ ਲੋਕੇਸ਼ਨ ਆ kashmir ਦੇ ਵਿੱਚ, ਬਹੁਤ ਵਧੀਆ ਵਿਊ ਆ। ਤੇ ਅੱਜ ਉੱਥੋਂ, ਉਦੋਂ ਬਾਅਦ ਚ ਫਿਰ ਜਾਵਾਂਗੇ ਗੁਲਮਾਰਗ। ਆ ਬਰਫ਼ ਆ, ਸਨੋ, ਟਿੱਬਿਆਂ ਦੇ ਟਿੱਬੇ ਲੱਗੇ ਪਏ ਆ, ਬਹੁਤ ਸਨੋ ਆ, ਬੜਾ ਸੋਹਣਾ ਵੈਦਰ ਆ, ਬਹੁਤ ਵਧੀਆ, ਕਿਉਂਕਿ ਆਪਾਂ ਆਏ ਆ ਗਰਮੀ ਦੇ ਏਰੀਏ ਚੋਂ ਤੇ ਆਪਾਂ ਨੂੰ ਠੰਡ ਨਹੀਂ ਲੱਗਦੀ ਹਨਾ। ਤੇ ਹਾਂਜੀ ਦੋਸਤੋ, ਆਪਾਂ ਬੈਠੇ ਆ TP ਤੋਂ ਅੱਗੇ ਬੰਗਸ ਵੈਲੀ, ਸਿਰੇ ਦਾ ਟਾਪੂ ਆ ਬਾਈ ਇਹ ਵੀ kashmir ਦਾ ਹਨਾ। ਆਹ ਲੋਕੇਸ਼ਨ ਯਾਦਵਿੰਦਰ ਵਿਖਾ ਦੇ। ਆਹ ਜੰਨਤ ਆ, ਚਿੱਟੀਆਂ ਚਿੱਟੀਆਂ ਪਹਾੜੀਆਂ ਜਮਾਂ ਹੀ ਨੇੜੇ, ਠੀਕ ਆ। ਬੱਦਲ ਫਸੇ ਪਏ ਆ, ਬੱਦਲਾਂ ਦੇ ਵਿੱਚ ਇੱਥੇ ਦਰਖਤਾਂ ਦੇ ਬੱਦਲ ਫਸੇ ਪਏ ਆ ਵੀਰੇ। ਗਰਾਊਂਡ ਆ, ਇੱਥੇ ਬਹੁਤ ਘੱਟ ਲੋਕ ਆਉਂਦੇ ਆ, ਆਪਣੇ ਪੰਜਾਬ ਦੇ ਲੋਕ ਤਾਂ ਆਉਂਦੇ ਨਹੀਂਗੇ, ਬੜੇ ਘੱਟ ਲੋਕ ਆਉਂਦੇ, ਉਹ ਵੀ ਜੰਮੂ kashmir ਦੇ ਜਾਂ ਮਾੜੇ ਮੋਟੇ ਕੋਈ ਹੋਰ। ਆਹ ਜੰਨਤ ਆ। ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਜਾਂ ਅੰਦਰ ਮਾੜਾ ਜ਼ੂਮ ਕਰਕੇ ਵਿਖਾ ਦੇ।
LOC ਵੀ ਹੈ ਨਹੀਂ ਜੀ, ਇਹ ਵੀ ਦੱਸ ਦਿਓ।
LOC ਹੈ ਨਹੀਂ?
ਹਾਂ, ਲਾਈਨ ਆਫ ਕੰਟਰੋਲ ਜਾਣੀ ਖੁੱਲ੍ਹਾ ਹੀ।
ਖੁੱਲ੍ਹਾ ਹੀ ਆ, LOC ਹੈ ਨਹੀਂ ਕਹਿੰਦਾ ਭਾ ਮੁੰਡਾ ਕਹਿੰਦਾ। ਤੇ ਉਹ ਉੱਤੇ ਫੌਜ ਦੇ ਬੈਰੀਕੇਡ ਬਣੇ ਹੋਏ ਆ ਹਨਾ ਜੀ, ਅੰਦਰ ਜ਼ੂਮ ਕਰਕੇ ਦਿਖਾ ਦੇ। ਚਾਰੇ ਪਾਸੇ ਮਿਲਟਰੀ ਮਿਲਟਰੀ ਆ, ਕਿਉਂਕਿ ਦੂਜੇ ਪਾਸੇ ਬਾਰਡਰ ਆ ਜਾਂਦਾ। ਤੇ ਜੰਨਤ ਆ ਵੀਰੇ, ਖੁੱਲ੍ਹੇ ਲੋਕ ਆਉਂਦੇ ਆ, ਘੱਟ ਲੋਕ ਆਉਂਦੇ ਆ ਤੇ ਸਿਰੇ ਦਾ ਲੁਤਫ ਆ ਯਾਰ। ਇਹ ਆ ਜੀ ਗੁਲਮਾਰਗ, ਗੁਲਮਾਰਗ ਪਹੁੰਚ ਗਏ ਆਪਾਂ ਹਨਾ। ਤੇ ਆਹ ਇੱਥੋਂ ਦਾ ਵਿਊ ਆ, ਜਾ ਰਹੇ ਆ, ਬਾਕੀ ਅੱਗੇ ਦਾ ਮਾਹੌਲ ਵੇਖਦੇ ਆ ਕੀ ਬਣਿਆ ਹਨਾ।
ਦਿਖਾ ਦੇ ਝੀਲ ਉੱਧਰ ਨੂੰ।
ਹੈਂ?
ਇੱਥੋਂ ਆ ਸਿਸਟਮ ਆ, ਇੱਥੋਂ ਆ ਟ੍ਰੇਨ ਚੱਲਦੀ ਆ ਹਨਾ, ਜਿਹੜੀ ਤਾਂਹ ਨੂੰ ਲੈ ਕੇ ਜਾਂਦੀ ਆ, ਆ ਥੱਲੇ ਲਈ ਆਉਂਦੀ ਆ। ਇਹ ਗੁਲਮਾਰਗ ਸਭ ਤੋਂ ਉੱਤੇ ਟੌਪ ਤੇ ਲੈ ਕੇ ਆਉਂਦੀ ਆ, ਜਿੱਥੇ ਸਨੋ ਪਈ ਹੋਈ ਆ, ਠੀਕ ਆ। ਫਿਰ ਉੱਥੇ ਆਪਾਂ ਬਰਫ਼ ਦੇ ਨਜ਼ਾਰੇ ਲੈ ਸਕਦੇ ਆ, ਠੀਕ ਆ। ਇਹ ਉਹ ਪੁਆਇੰਟ ਆ ਤੇ ਬਾਕੀ ਆਪਾਂ ਇਹਦੇ ਵਿੱਚ ਵੀ ਜਾਵਾਂਗੇ, ਐਂਟਰੀ ਕਰਾਂਗੇ ਆਪਾਂ ਇਹਦੀ। ਜੀ ਗੁਲਮਾਰਗ ਫਿਰਦੇ ਆ, ਬਟ ਇੱਕ ਚੀਜ਼ ਦਾ ਖਿਆਲ ਰੱਖਿਓ ਜੋ ਹਨਾ, ਜਦੋਂ ਵੀ ਆਉਣਾ ਮੇਕ ਮਾਈ ਟ੍ਰਿਪ ਐਪ ਤੋਂ ਰੂਮ ਬੁੱਕ ਕਰਕੇ ਆਉਣਾ ਪਹਿਲਾ ਨੰਬਰ ਹਨਾ। ਫਿਰ ਇੱਥੇ ਕਮਰਾ ਲੈਣ 'ਚ ਥੋੜੀ ਮੁਸ਼ਕਲ ਆਉਂਦੀ, ਮਿਲ ਤਾਂ ਜਾਂਦਾ, ਥੋੜਾ ਕੋਸਟਲੀ ਮਿਲਦਾ। ਉਸ ਤੋਂ ਬਾਅਦ 'ਚ ਜਿਹੜੀ ਉਹ ਟ੍ਰੇਨ ਜੀ ਆ ਹਨਾ, ਜਿਹੜੀ ਤਾਂਹ ਲੈ ਕੇ ਆਉਂਦੀ ਆਪਾਂ ਨੂੰ, ਉਹਦੀ ਆਨਲਾਈਨ ਬੁਕਿੰਗ ਹੁੰਦੀ ਆ ਵੀਰੇ ਹਨਾ। ਤੇ ਉਹ ਤੁਸੀਂ ਭਾਈ ਆਪਦੀ ਟਿਕਟ ਵਗੈਰਾ ਬੁੱਕ ਕਰਕੇ ਉਹਦਾ ਟਾਈਮ ਮਿਲਦਾ, ਉਸ ਹਿਸਾਬ ਨਾਲ ਹੀ ਤੁਸੀਂ ਭਾਈ ਆਉਣਾ। ਇਹ ਨਾ ਹੋਵੇ ਤੁਸੀਂ ਇੱਥੇ ਆ ਕੇ ਟਿਕਟ ਭਾਲੋ, ਨਹੀਂ ਮਿਲਦੀ। ਇੱਥੇ ਆ ਕੇ ਉਹ ਕਹਿੰਦੇ ਵੀ ਜਾਂ ਤਾਂ ਲਾਈਨ 'ਚ ਲੱਗਣਾ ਪੈਣਾ ਵੀ ਟਿਕਟ ਆਨਲਾਈਨ ਜਦੋਂ ਮਿਲੂਗੀ। ਜੇ ਤੁਸੀਂ ਆਨਲਾਈਨ ਵਾਲੀ ਲਾਈਨ 'ਚ ਨਹੀਂ ਲੱਗਣਾ ਤਾਂ ਫਿਰ ਭਾਈ ਤੁਹਾਨੂੰ ਇਸ ਕਿਸੇ ਲੀਡਰ ਦੀ ਅਪਰੋਚ ਕਰਾਉਣੀ ਪਊਗੀ ਹਨਾ। ਹਰੇਕ ਬੰਦਾ ਤਾਂ ਕਰਾ ਨਹੀਂ ਸਕਦਾ, ਕਈ ਕਰਾ ਵੀ ਦਿੰਦੇ ਆ, ਕਈ ਨਹੀਂ ਕਰਾ ਸਕਦੇ ਹਨਾ। ਵੀ ਨਿੱਕੇ ਮੋਟੇ ਦੇ ਨਹੀਂ, ਜੇ ਤੁਸੀਂ ਕਹੋਗੇ ਨਾ ਕੋਈ MC ਦੀ ਜਾਂ ਕੋਈ ਪ੍ਰਧਾਨ ਦੀ ਜਾਂ ਕੋਈ ਹੋਰ ਕਿਸੇ PA ਦਾ ਫੋਨ ਕਰਾ ਦੋਗੇ, ਨਹੀਂ, ਘੱਟੋ ਘੱਟ ਉਹ ਕਹਿੰਦੇ MLA ਇੱਧਰ ਵਾਲਾ ਹੋਵੇ ਤੇ ਜਾਂ ਕੋਈ ਜਾਂ ਹਿਮਾਚਲ ਹਿਮੂਚਲ ਵਾਲਾ ਜਾਂ ਕੋਈ ਇੱਦਾਂ ਹਨਾ। ਬਾਕੀ ਪਤਾ ਨਹੀਂ ਪੰਜਾਬ ਵਾਲੇ ਵੀ ਸ਼ਾਇਦ ਮੰਨ ਲੈਂਦੇ ਹੋਣ, ਕਿਉਂਕਿ ਪੰਜਾਬ 'ਚ ਵੀ MLA ਤਾਂ ਬਹੁਤ ਆ ਵੈਸੇ। ਤੇ ਬਾਕੀ ਆ ਇੱਥੋਂ ਦਾ ਵਿਊ ਆ ਹਨਾ, ਤੇ ਹੁਣ ਅਗਲਾ ਮਾਹੌਲ ਵੇਖਦੇ ਆ ਵੀ ਕੀ ਕਰਨਾ ਹੁਣ ਅੱਗੇ, ਠੀਕ ਹੈ ਜੀ। ਤੇ ਬਾਕੀ ਮੌਸਮ ਠੀਕ ਆ ਕੁੱਲ ਮਿਲਾ ਕੇ, ਪਰ ਗੱਡੀ ਦਾ ਤੇ AC ਚੱਲੀ ਜਾਂਦਾ, ਬਾਹਰ ਹਵਾ ਕੁਛ ਠੀਕ ਆ, ਬਾਹਲਾ ਸੋ ਸੋ ਆ, ਬਾਹਲਾ ਕਹਿ ਵੀ ਨਹੀਂ ਸਕਦੇ ਠੰਡਾ, ਠੀਕ ਹੈ ਜੀ। ਤੇ ਆਹ ਲੋਕ ਆਪਦੀ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਆ, ਫੋਟੋਆਂ ਫਾਟੋਆਂ ਕਰਾਈ ਜਾਂਦੇ ਆ ਹਨਾ। ਠੀਕ ਹੈ ਜੀ। ਲੁਤਫ, ਜ਼ਿੰਦਗੀ ਦੇ ਨਜ਼ਾਰੇ, ਠੀਕ ਹੈ ਜੀ। ਆਹ ਹੈਗਾ ਜੀ ਗੁਲਮਾਰਗ, ਗੁਲਮਾਰਗ ਹਨਾ। ਆਹ ਗੁਲਮਾਰਗ ਏਰੀਆ ਕਾਫੀ ਵੱਡਾ ਹੈ, ਕਾਫੀ ਖੁੱਲਾ ਡੁੱਲਾ ਏਰੀਆ ਇਹ। ਤੇ
ਉਹ ਰੱਖਿਆ ਭੈਣ ਚੋ ਉਹ।
ਠੀਕ ਹੈ।